ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਰਾਹ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਆਸਾ ਦੀ ਵਾਰ ਚੱਲ ਰਹੀ ਹੈ। ਭਾਈ ਜਿਸ ਦੇ 6 ਸ਼ਲੋਕ ਸੰਪੂਰਨ ਹੋਏ ਸੀ, ਜੋ ਸੱਤਵਾਂ ਸ਼ਲੋਕ ਹੈ ਉਹ ਕੱਲ੍ਹ ਆਰੰਭ ਹੋਇਆ ਸੀ, ਜਿਸਦਾ ਇੱਕ ਬੰਦ ਸੰਪੂਰਨ ਹੋਇਆ ਸੀ। ਅਗਲਾ ਬੰਦ ਮਹਾਰਾਜ ਜੀ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਉਚਾਰਨ ਕਰਦੇ ਹਨ। ਆਓ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਚਨਾ ਤੋਂ ਅਗਲਾ ਬੰਦ ਆਰੰਭ ਕਰਦੇ ਹਨ ਜੀ। ਮਹੱਲਾ ਦੂਜਾ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਏਈ ਬੰਧਨਾ, ਫਿਰ ਫਿਰ ਜੋਨੀ ਪਾਏ। ਪਾਤਸ਼ਾਹ ਜੀ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਦੂਜੇ ਪਾਤਸ਼ਾਹ ਜੀ ਦਾ ਇਹ ਸ਼ਲੋਕ ਹੈ। ਪਿਛਲੇ ਸ਼ਲੋਕ ਦੇ ਵਿੱਚ ਬੰਦ ਦੇ ਵਿੱਚ ਮਹਾਰਾਜ ਜੀ ਵੀ ਬਚਨ ਕਰਦੇ ਸਾਨੂੰ ਉਪਦੇਸ਼ ਬਖਸ਼ੇ ਹਨ। ਹਉ ਵਿੱਚ ਆਇਆ, ਹਉ ਵਿੱਚ ਗਿਆ। ਹਉਮੈ ਬਾਰੇ ਮਹਾਰਾਜ ਜੀ ਨੇ ਵਰਣਨ ਕੀਤਾ ਕਿ ਮਨੁੱਖ ਨੂੰ ਇਹ ਵੱਡਾ ਹਉਮੈ ਦਾ ਰੋਗ ਹੈ, ਜੋ ਜੰਮਣ ਤੋਂ ਲੈ ਕੇ ਜਿਸ ਵੇਲੇ ਮਨੁੱਖ ਪੈਦਾ ਹੁੰਦਾ ਉਸ ਵੇਲੇ ਰੋਗ ਲੱਗਦਾ ਹੈ। ਹਉਮੈ ਦਾ ਰੋਗ ਜਿਹੜਾ ਉਹ ਬਹੁਤ ਲੰਮਾ ਸਮਾਂ ਜਾਂਦਾ ਹੈ। ਤੇ ਮਹਾਰਾਜ ਜੀ ਇੱਥੇ ਦੂਜੇ ਪਾਤਸ਼ਾਹ ਜੀ ਵੀ ਵਰਣਨ ਕਰਦੇ ਹਨ, ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਹੀ ਬੰਧਨਾ ਫਿਰ ਫਿਰ ਜੋਨੀ ਪਾਏ। ਉੱਥੇ ਹਉ ਵਿੱਚ ਸੀ, ਇੱਥੇ ਹਉਮੈ ਹੈ। ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਹਉ ਵੀ ਹਉਮੈ ਨੂੰ ਕਹਿੰਦੇ ਹਨ।
ਮੈਂ ਨੂੰ ਕਹਿੰਦੇ ਹਨ, ਉੱਚੇਪਨ ਨੂੰ ਕਹਿੰਦੇ ਹਨ, ਜਿਹਨੂੰ ਅਸੀਂ ਕਹਿੰਦੇ ਕਿ ਬੜੇ ਸਾਡੇ ਵਿੱਚ ਗੁਣ ਹਨ। ਉਹ ਹਉਮੈ ਹੀ ਹੁੰਦੀ ਹੈ, ਹਉ ਹੀ ਹੁੰਦੀ ਹੈ। ਉੱਥੇ ਹਉ ਵਿੱਚ ਮਹਾਰਾਜ ਨੇ ਕਿਹਾ, ਇੱਥੇ ਹਉਮੈ ਕਿਹਾ ਮਹਾਰਾਜ ਨੇ ਦੂਜੇ ਪਾਤਸ਼ਾਹ ਜੀ। ਕਹਿੰਦੇ ਹਉਮੈ ਇਹਾ ਜਾਤ ਹੈ, ਹਉਮੈ ਕਰਮ ਕਮਾਏ। ਹਉਮੈ ਦਾ ਮਹਾਰਾਜ ਜੀ ਕਹਿੰਦੇ ਇਹ ਵੱਡਾ ਜੀਵ ਨੂੰ ਰੋਗ ਲੱਗ ਜਾਂਦਾ ਹੈ। ਹਉਮੈ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਇਹ ਜੀਵ, ਇਹ ਮਨੁੱਖ ਸਾਰੇ ਕੰਮ ਕਰਦਾ ਸੰਸਾਰ ਵਿੱਚ, ਸ੍ਰਿਸ਼ਟੀ ਵਿੱਚ। ਹਰ ਕੰਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਕਰਮ ਦੇ ਵਿੱਚ ਹਉਮੈ ਜਿਹੜੀ ਉਹ ਨਜ਼ਰ ਆਉਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਹਉਮੈ ਇਹਾ ਜਾਤ ਹੈ। ਮਹਾਰਾਜ ਜੀ ਕਹਿੰਦੇ ਇਹਦਾ ਕਰਮ ਬਣ ਜਾਂਦਾ, ਜਿਵੇਂ ਕੋਈ ਅਸੀਂ ਕੰਮ ਛੱਡ ਨਹੀਂ ਨਾ ਸਕਦੇ ਤੇ ਉਹਨੂੰ ਕਰਮ ਕਹਿੰਦੇ ਹਨ। ਹਰ ਰੋਜ਼ ਹੀ ਜਿਹੜਾ ਕੰਮ ਨਿਤਾ ਪ੍ਰਤੀ ਕਰੀਏ ਤੇ ਉਹਨੂੰ ਨਿੱਤ ਦਾ ਕਰਮ ਕਿਹਾ ਜਾਂਦਾ। ਕਿ ਇਸੇ ਤਰ੍ਹਾਂ ਹੀ ਹਉਮੈ ਵੀ ਸਾਡੇ ਨਿੱਤ ਦੇ ਕਰਮ ਦੇ ਵਿੱਚ ਆ ਜਾਂਦੀ ਹੈ। ਹਰ ਕੰਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਹਉਮੈ ਝਲਕਦੀ ਆ, ਨਜ਼ਰ ਆਉਂਦੀ ਆ। ਇਹ ਹਉਮੈ ਇਹ ਬੰਦਨਾ। ਮਹਾਰਾਜ ਜੀ ਇੱਥੇ ਇਹ ਹੀ ਕਹਿੰਦੇ ਹਨ, ਆਪਾਂ ਤਕਰੀਬਨ ਇਹੀ ਪੜ੍ਹ ਜਾਂਦੇ ਹਾਂ ਬਹੁਤ ਹੈ, ਪਰ ਈੜੀ ਦੇ ਨਾਲ ਹੈ, ਈੜੀ ਨੂੰ ਲਾਵਾਂ, ਈੜੀ ਨੂੰ ਬਿਹਾਰੀ, ਇਹ ਹੀ ਬੋਲਣਾ ਹੈ। ਤਕਰੀਬਨ ਬਹੁਤੇ ਇਹੀ ਬੋਲ ਜਾਂਦੇ ਹਨ। ਹਉਮੈ ਇਹੀ ਬੰਦਨਾ ਫਿਰ ਫਿਰ ਜੂਨੀ ਪਾਏ। ਮਹਾਰਾਜ ਜੀ ਕਹਿੰਦੇ ਇਹੀ ਬੰਧਨ ਹਨ, ਇਸ ਬੰਧਨਾਂ ਦੇ ਸੰਗਲਾਂ ਦੇ ਵਿੱਚ, ਜੰਜੀਰਾਂ ਦੇ ਵਿੱਚ ਅਸੀਂ ਫਸੇ ਰਹਿੰਦੇ ਹਾਂ। ਫਿਰ ਫਿਰ ਜੂਨੀ, ਮਹਾਰਾਜ ਜੀ ਕਹਿੰਦੇ ਫਿਰ ਫਿਰ ਜੂਨਾਂ ਦੇ ਵਿੱਚ ਦੁਬਾਰਾ ਦੁਬਾਰਾ ਫਿਰ ਹਉਮੈ ਕਰਕੇ ਮਰ ਜਾਂਦੇ ਹਾਂ, ਸਰੀਰ ਕਰਕੇ ਫਿਰ ਜੰਮਦੇ ਹਾਂ, ਫਿਰ ਉਸੇ ਹਉਮੈ ਦੇ ਜਾਲ ਵਿੱਚ ਮਹਾਰਾਜ ਜੀ ਕਹਿੰਦੇ ਜੰਮਣ ਮਰਨ ਵਿੱਚ ਪੈਣਾ ਪੈਂਦਾ ਹੈ। ਹਉਮੈ ਕਿੱਥੋਂ ਉਪਜੈ ਕਿਤ ਸੰਜਮੇ ਜਾਏ। ਤੇ ਮਹਾਰਾਜ ਜੀ ਤੇ ਫਿਰ ਬਚਨ ਕਰਦੇ ਨੇ, ਕਹਿੰਦੇ ਹਉਮੈ ਕਿੱਥੋਂ ਉਪਜਦੀ ਹੈ, ਕਿੱਥੋਂ ਪੈਦਾ ਹੁੰਦੀ ਹੈ ਤੇ ਕਿੱਥੇ ਚਲੀ ਜਾਂਦੀ ਹੈ, ਇਹ ਕਿਵੇਂ ਖਤਮ ਹੋ ਸਕਦੀ ਹੈ? ਸਵਾਲ ਕਰਦੇ ਹਨ ਪਾਤਸ਼ਾਹ। ਕਹਿੰਦੇ ਹਉਮੈ ਕਿੱਥੋਂ ਉਪਜੈ ਕਿਤ ਸੰਜਮ, ਕਿਹੜੇ ਸੰਜਮ ਦੇ ਨਾਲ, ਤਰੀਕੇ ਦੇ ਨਾਲ ਇਹ ਜਾਏ, ਕਹਿੰਦੇ ਇਹ ਖਤਮ ਹੋ ਜਾਵੇ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਹਉਮੈ ਇਹੋ ਹੁਕਮ ਹੈ ਪਏ ਕਿਰਤ ਫਿਰਾਏ। ਤੇ ਮਹਾਰਾਜ ਜੀ ਕਹਿੰਦੇ ਫਿਰ ਜਵਾਬ ਵੀ ਦਿੰਦੇ ਹਨ ਪਾਤਸ਼ਾਹ ਜੀ, ਕਹਿੰਦੇ ਹਉਮੈ ਇਹੋ ਉਪਜੈ। ਮਹਾਰਾਜ ਜੀ ਕਹਿੰਦੇ ਹਉਮੈ ਇਹੋ ਹੁਕਮ ਹੈ, ਹੁਕਮ ਦੇ ਵਿੱਚ ਉਹਦੇ ਮਾਲਕ ਦੇ ਇਹ ਪੈਦਾ ਹੁੰਦੀ ਹੈ ਹਉਮੈ, ਕਿਉਂਕਿ ਹਰ ਚੀਜ਼ ਹੀ ਉਹਦੇ ਹੁਕਮ ਵਿੱਚ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦੇ ਹੁਕਮ ਵਿੱਚ ਹੀ ਹੈ ਵੀ। ਮਹਾਰਾਜ ਜੀ ਕਹਿੰਦੇ ਹਉਮੈ ਵੀ ਪੈਦਾ ਕਰਨ ਵਾਲਾ ਮਾਲਕ ਹੀ ਹੈ, ਤੇ ਉਹਦੇ ਵਿੱਚ ਹੀ ਮਨੁੱਖ ਫਸਿਆ ਰਹਿੰਦਾ। ਹਉਮੈ ਇਹੋ ਹੁਕਮ ਹੈ ਪਏ ਕਿਰਤ ਫਿਰਾਏ।
ਤੇ ਮਹਾਰਾਜ ਜੀ ਕਹਿੰਦੇ ਜ਼ਿੰਦਗੀ ਵਿੱਚ ਫਿਰ ਇਹਦੇ ਰਾਹੀਂ ਅਸੀਂ ਕੰਮ ਕਰੀ ਜਾਂਦੇ ਹਾਂ, ਹਰ ਕੰਮ ਕਰਦੇ ਹਾਂ ਤੇ ਉਹਦੇ ਵਿੱਚ ਹਉਮੈ ਪੈਦਾ ਕਰ ਲੈਂਦੇ ਹਾਂ ਕਿ ਮੈਂ ਕੀਤਾ, ਮੇਰਾ ਹੈ, ਮੇਰਾ ਕੀਤਾ ਹੋਇਆ ਹੋਇਆ, ਮੈਂ ਨਾ ਕਰਦਾ ਕਿੱਥੇ ਹੋਣਾ ਸੀ। ਕਹਿੰਦੇ ਨਾ ਆਪਾਂ ਮੈਂ ਕੰਮ ਕੀਤਾ, ਮਿਹਨਤ ਮੈਂ ਕੀਤੀ ਹੈ, ਹਉਮੈ ਹੈ ਜਿਹੜੀ ਮੈਂ ਵਿੱਚ ਬੋਲਦੀ ਹੈ। ਤੇ ਮਹਾਰਾਜ ਜੀ ਤੇ ਕਦੀ ਨਹੀਂ ਕਹਿੰਦੇ ਕਿ ਪ੍ਰਮਾਤਮਾ ਨੇ ਕਿਰਪਾ ਕੀਤੀ ਤਾਂ ਹੋਇਆ। ਤੇ ਆਪਾਂ ਆਪਣੇ ਹੀ ਕਹਿੰਦੇ ਨਾ ਸਾਰਾ ਕੁਝ ਮੈਂ ਕੀਤਾ, ਹਉਮੈ ਜਿਹੜੀ ਉਹ ਮਿੰਟ ਦੇ ਵਿੱਚ ਆ ਖੜਦੀ ਹੈ। ਤੇ ਮਹਾਰਾਜ ਜੀ ਕਹਿੰਦੇ ਪਈ ਇਹ ਕਿਰਤ ਫਿਰਾਏ। ਮਹਾਰਾਜ ਜੀ ਕਹਿੰਦੇ ਸਾਰੇ ਕੰਮ ਹਉਮੈ ਵਿੱਚ ਹੀ ਕਰਦੇ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਏ। ਤੇ ਮਹਾਰਾਜ ਜੀ ਕਹਿੰਦੇ ਦੀਰਘ ਰੋਗ ਹੈ, ਦੀਰਘ ਤੋਂ ਭਾਵ ਲੰਮਾ ਰੋਗ ਹੈ। ਜਿਵੇਂ ਕਈ ਸਰੀਰਕ ਰੋਗ ਲੰਮੇ ਹੁੰਦੇ ਆ ਨਾ, ਛੇਤੀ ਕਿਤੇ ਹਟਦੇ ਨਹੀਂ। ਸਰੀਰਕ ਰੋਗ ਵੀ ਲੰਮੇ ਹੁੰਦੇ ਆ, ਲੰਬੇਰੇ ਜਿਹੜੇ ਹਟਦੇ ਨਹੀਂ ਛੇਤੀ। ਇਸੇ ਤਰ੍ਹਾਂ ਹੀ ਇਹ ਜਿਹੜਾ ਰੋਗ ਹੈ, ਮਹਾਰਾਜ ਜੀ ਕਹਿੰਦੇ ਆਤਮਿਕ ਰੋਗ ਹੈ, ਇਹ ਹਉਮੈ ਦਾ ਦਾਰੂ ਤਾਂ ਹੈ। ਮਹਾਰਾਜ ਜੀ ਕਹਿੰਦੇ ਇਹ ਨਹੀਂ ਕਿ ਹਟ ਨਹੀਂ ਸਕਦਾ। ਪਾਤਸ਼ਾਹ ਜੀ ਕਹਿੰਦੇ ਹਉਮੈ ਦੀਰਘ ਰੋਗ ਹੈ, ਇਹ ਦੀਰਘ ਲੰਬਾ ਰੋਗ ਹੈ। ਮਹਾਰਾਜ ਜੀ ਕਹਿੰਦੇ ਦਾਰੂ ਵੀ ਸਮਾਏ, ਕਹਿੰਦਾ ਇਹਦੀ ਮਹਾਰਾਜ ਜੀ ਕਹਿੰਦੇ, ਪਾਤਸ਼ਾਹ ਜੀ ਕਹਿੰਦੇ ਇਹਦਾ ਦਾਰੂ ਵੀ ਹੈ, ਇਹ ਹਟ ਵੀ ਸਕਦਾ ਹੈ। ਇਹ ਨਹੀਂ ਕਿ ਇਹ ਜੇ ਲੰਮਾ ਹਟ ਨਹੀਂ ਸਕਦਾ। ਤੇ ਮਹਾਰਾਜ ਜੀ ਜਵਾਬ ਵੀ ਦਿੰਦੇ ਨੇ, ਕਹਿੰਦੇ ਭਾਈ ਇਹਦਾ ਦਾਰੂ, ਇਹਦੀ ਦਵਾਈ ਹੈ ਸਾਡੇ ਕੋਲ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਤੇ ਢੰਗ ਵੀ ਦੱਸਤਾ ਨਾਲ ਦੀ ਨਾਲ ਮਹਾਰਾਜ ਨੇ, ਜਵਾਬ ਵੀ ਦੇਤਾ। ਕਹਿੰਦੇ ਜੇ ਉਹਦੀ ਕਿਰਪਾ ਹੋਵੇ, ਉਹ ਕਿਰਪਾ ਕਰ ਦੇਵੇ ਮੇਰਾ ਮਾਲਕ, ਮੇਰਾ ਪ੍ਰਭੂ। ਮਹਾਰਾਜ ਜੀ ਕਹਿੰਦੇ ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਤੇ ਮਹਾਰਾਜ ਜੀ ਕਹਿੰਦੇ ਜਦੋਂ ਉਹ ਕਿਸੇ ਜਗਿਆਸੂ ਤੇ ਮਨੁੱਖ ਤੇ ਆਪਣੀ ਕਿਰਪਾ ਕਰ ਦੇਵੇ ਤੇ ਉਹ ਫਿਰ ਗੁਰੂ ਦਾ ਸ਼ਬਦ ਕਮਾਉਂਦਾ, ਗੁਰਸਿੱਖ ਉਹ ਜਗਿਆਸੂ। ਕਹਿੰਦੇ ਗੁਰੂ ਦੇ ਸ਼ਬਦ ਦੀ ਕਮਾਈ ਦੇ ਨਾਲ ਇਹਦਾ ਦਾਰੂ ਨਾਮ ਬਣਦਾ, ਉਹ ਬਾਣੀ ਬਣਦੀ ਹੈ, ਗੁਰੂ ਦਾ ਸ਼ਬਦ ਬਣਦਾ, ਜਿਹਦੇ ਨਾਲ ਇਹ ਦੀਰਘ ਰੋਗ ਖਤਮ ਹੁੰਦਾ ਹਉਮੈ ਦਾ। ਹਉਮੈ ਦਾ ਲੰਬਾ ਰੋਗ ਜਿਹਦੇ ਨਾਲ ਟੁੱਟ ਜਾਂਦਾ। ਇਹ ਇੱਕੋ ਹੀ ਦਾਰੂ ਹੈ, ਇੱਕੋ ਹੀ ਨਾਮ ਹੀ ਹੈ ਜਿਹੜਾ ਇਹਨੂੰ ਤਾਰ ਸਕਦਾ, ਖਤਮ ਕਰ ਸਕਦਾ, ਹੋਰ ਕੋਈ ਢੰਗ ਤਰੀਕਾ ਨਹੀਂ ਹੈ। ਨਾਨਕ ਕਹੇ ਸੁਨੋ ਜਨੋ ਇਤ ਸੰਜਮ ਦੁਖ ਜਾਏ। ਦੇਖੋ ਅਖੀਰਲੀ ਭਗਤੀ ਵਿੱਚ ਦੱਸਤਾ ਮਹਾਰਾਜ ਨੇ, ਨਾਨਕ ਕਹੇ ਸੁਨੋ ਜਨੋ, ਹੇ ਜਨੋ, ਗੁਰਮੁਖੋ, ਹੇ ਜਗਿਆਸੂਓ, ਮਹਾਰਾਜ ਜੀ ਕਹਿੰਦੇ ਸੁਣਨਾ ਕਰੋ, ਇਤ ਸੰਜਮ ਦੁਖ ਜਾਏ। ਕਹਿੰਦੇ ਸੰਜਮ ਦੇ ਨਾਲ ਦੁੱਖ ਚਲਾ ਜਾਂਦਾ ਹੈ। ਸੰਜਮ ਧੀਰਜ ਪ੍ਰਾਪਤ ਕਰ ਲੈਣੀ, ਗੁਰੂ ਦੇ ਸ਼ਬਦ ਰਾਹੀਂ ਸੰਜਮ ਨੂੰ ਧਾਰਨ ਕਰਨਾ ਜ਼ਿੰਦਗੀ ਦੇ ਵਿੱਚ, ਤੇ ਮਹਾਰਾਜ ਜੀ ਕਹਿੰਦੇ ਉਹਦੇ ਨਾਲ ਇਹ ਦੁੱਖ ਉਤਰ ਸਕਦਾ, ਲਹਿ ਸਕਦਾ। ਇਹੀ ਇਹਦੀ ਦਵਾਈ ਹੈ, ਦਾਰੂ ਹੈ ਗੁਰੂ ਦਾ ਸ਼ਬਦ, ਜਿਹਦੇ ਨਾਲ ਇਸ ਰੋਗ ਨੂੰ ਅਸੀਂ ਤੋੜ ਸਕਦੇ ਹਾਂ, ਨਹੀਂ ਤਾਂ ਜਨਮ ਤੋਂ ਲੈ ਕੇ ਮਰਨ ਤੱਕ ਨਾਲ ਜਾਂਦਾ।
ਨਹੀਂ ਤਾਂ ਫਿਰ ਜਨਮ ਧਾਰਨ ਕਰਨੇ ਪੈਂਦੇ ਹਨ, ਵਾਰ-ਵਾਰ ਜੰਮਦੇ ਮਰਦੇ ਆ, ਫਿਰ ਨਾਲ ਇਹੀ ਰੋਗ ਫਿਰ ਆ ਜਾਂਦਾ, ਫਿਰ ਜੰਮਦੇ ਆ ਮਰਦੇ ਆ ਫਿਰ ਆ ਜਾਂਦਾ। ਮਹਾਰਾਜ ਜੀ ਕਹਿੰਦੇ ਸ਼ਬਦ ਦੀ ਕਮਾਈ ਨਾਲ ਇਹਨੂੰ ਤਾਰ ਸਕਦੇ ਆ। ਪੌੜੀ ਅੱਗੇ ਪਾਤਸ਼ਾਹ ਜੀ ਪਿਆਰੇ ਪੌੜੀ ਸ਼ੁਰੂ ਕਰਦੇ ਹਨ। ਪੌੜੀ ਸੇਵ ਕੀਤੀ ਸੰਤੋਖਈ, ਜਿਹਨੇ ਸੱਚੋ ਸੱਚ ਧਿਆਇਆ। ਪੌੜੀ ਦੀ ਰਮਤਾ ਕਰਦੇ ਨੇ ਮਹਾਰਾਜ ਜੀ ਕਹਿੰਦੇ ਸੇਵ ਕੀਤੀ ਸੰਤੋਖੀ, ਸੰਤੋਖੀ ਜੀਵ, ਇਹਨਾਂ ਨੂੰ ਸੰਤੋਖ ਆ ਜਾਂਦਾ। ਸੰਤੋਖੀ ਉਹਨੂੰ ਕਹਿੰਦੇ ਹਨ ਜਿਨ੍ਹਾਂ ਨੂੰ ਸੰਤੋਖ ਹੁੰਦਾ, ਧੀਰਜ ਹੁੰਦੀ ਹੈ, ਜਿਨ੍ਹਾਂ ਦਾ ਮਨ ਖੜ ਜਾਂਦਾ, ਸੰਤੋਖ ਵਿੱਚ ਆ ਜਾਂਦਾ। ਮਹਾਰਾਜ ਜੀ ਕਹਿੰਦੇ ਉਹ ਸੇਵਾ ਕਰਦੇ ਹਨ। ਸੇਵ ਕੀਤੀ ਸੰਤੋਖਈ, ਜਿਹਨੇ ਸੱਚੋ ਸੱਚ ਧਿਆਇਆ। ਇੱਥੇ ਸੰਤੋਖੀ ਏ ਬਿੰਦੀ ਲਾ ਕੇ ਅਕਸ਼ਰ ਪੜ੍ਹਨਾ, ਈੜੀ ਜਿਹੜੀ ਹੈ ਉਹ ਬਿੰਦੀ ਲਾ ਕੇ ਹੈ। ਸੰਤੋਖੀ ਜਿਹਨੇ ਸੱਚੋ ਸੱਚ ਧਿਆਇਆ, ਸੰਤੋਖੀ ਜੀਵ। ਮਹਾਰਾਜ ਜੀ ਕਹਿੰਦੇ ਜਿਹੜੇ ਗੁਰਮੁਖ ਪਿਆਰੇ ਜਗਿਆਸੂ ਸੰਤੋਖੀ ਹਨ, ਜਿਨ੍ਹਾਂ ਨੇ ਸੱਚੋ ਸੱਚ ਮਹਾਰਾਜ ਜੀ ਕਹਿੰਦੇ ਪਰਮਾਤਮਾ ਨੂੰ ਸੱਚੇ ਨੂੰ ਧਿਆਉਣਾ ਕੀਤਾ। ਉਨੀ ਮੰਦੇ ਪੈਰ ਨਾ ਰੱਖਿਓ, ਕਰ ਸੋ ਕੀਰਤ ਧਰਮ ਕਮਾਇਆ। ਮਹਾਰਾਜ ਜੀ ਕਹਿੰਦੇ ਉਹ ਮੰਦੇ ਪਾਸੇ ਪੈਰ ਨਹੀਂ ਪਾਉਂਦੇ, ਉਹ ਮਾੜਿਆਂ ਦੀ ਸੰਗਤ ਵਿੱਚ ਨਹੀਂ ਜਾਂਦੇ, ਉਹ ਮੰਦ ਭਾਗੀਆਂ ਦੇ ਵਿੱਚ ਨਹੀਂ ਜਾਂਦੇ। ਮਹਾਰਾਜ ਜੀ ਕਹਿੰਦੇ ਗੁਰਮੁਖ ਜਿਹੜਾ ਸੰਤੋਖੀ ਜੀਵ ਹਨ, ਗੁਰੂ ਦਾ ਨਾਮ ਜਪਦੇ ਹਨ, ਗੁਰੂ ਨੂੰ ਧਿਆਉਂਦੇ ਹਨ, ਉਨੀ ਮੰਦਾ ਪੈਰ ਨਾ ਰੱਖਿਓ। ਮੰਦ ਮਹਾਰਾਜ ਜੀ ਕਹਿੰਦੇ ਮਾੜੀ ਸੰਗਤ ਵਿੱਚ, ਔਗਣਾਂ ਦੇ ਵਿੱਚ, ਚਿੱਕੜ ਵਿੱਚ ਪੈਰ ਨਹੀਂ ਪਾਉਂਦੇ, ਉਹਨਾਂ ਨੂੰ ਆਪ ਰੱਖਦਾ ਮਾਲਕ। ਪਾਤਸ਼ਾਹ ਜੀ ਕਹਿੰਦੇ ਉਹ ਨਹੀਂ ਮੰਦਾ ਪੈਰ ਨਾ ਰੱਖਿਓ, ਕਰ ਸੋ ਕੀਰਤ, ਉਹਦੀ ਕੀਰਤੀ ਗਾਉਂਦੇ ਹਨ, ਹੱਥਾਂ ਪੈਰਾਂ ਨਾਲ ਮਿਹਨਤ ਕਰਦੇ ਹਨ, ਜੇਬਾਂ ਨਾਲ ਕੀਰਤੀ ਗਾਉਂਦੇ ਹਨ, ਹੱਥਾਂ ਨਾਲ ਕਿਰਤ ਕਰਦੇ ਹਨ, ਦੋਵੇਂ ਪੱਖ ਕਰਦੇ ਹਨ। ਮਹਾਰਾਜ ਜੀ ਕਹਿੰਦੇ ਜੇਬਾਂ ਦੇ ਨਾਲ ਉਹਦੀ ਕੀਰਤੀ, ਉਹਦਾ ਜਸ ਗਾਈ ਜਾਂਦੇ ਹਨ ਤੇ ਧਰਮ ਦੀ ਕਮਾਈ ਕਰਦੇ ਹਨ। ਧਰਮ ਕਮਾਇਆ, ਜਿਨ੍ਹਾਂ ਨੇ ਧਰਮ ਕਮਾ ਲਿਆ ਉਹਨਾਂ ਨੇ ਸਾਰਾ ਕੁਝ ਕਮਾ ਲਿਆ। ਧਰਮ ਕਮਾਉਣਾ ਹੁੰਦਾ ਸੰਤੋਖ, ਸੰਤੋਖੀ ਬਣ ਕੇ। ਇਹ ਮਹਾਰਾਜ ਜੀ ਨੇ ਸ਼ੁਰੂ 'ਚ ਦੱਸਤਾ, ਕਹਿੰਦੇ ਸੰਤੋਖੀ ਜੀਵ ਹੀ ਸੇਵਾ ਕਰ ਸਕਦਾ, ਨਹੀਂ ਤਾਂ ਬਾਹਰੋਂ ਸਭ ਵਿਖਾਵਾ ਹੈ, ਬਣਾਉਟੀਪਨ ਹੈ। ਸੰਤੋਖ ਧੀਰਜ ਮਤ ਜਿਨ੍ਹਾਂ ਨੂੰ ਆ ਜਾਂਦੀ, ਉਸ ਮਹਾਰਾਜ ਜੀ ਕਹਿੰਦੇ ਫੁਰਨਿਆਂ ਰਹਿਤ ਸੰਤੋਖ ਵਿੱਚ ਸੇਵਾ ਕਰਦੇ ਹਨ। ਉਹ ਮੰਦ ਭਾਗੀ ਨਹੀਂ ਹੁੰਦੇ, ਮਾੜੇ ਕਰਮ ਨਹੀਂ ਹੁੰਦੇ ਉਹਨਾਂ ਦੇ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਪੈਰ ਸੱਚ ਧਰਮ ਵੱਲ ਤੁਰਦੇ ਹਨ, ਉਹਦੀ ਕੀਰਤੀ ਜਸ ਗਾਉਂਦੇ ਹਨ। ਪਾਤਸ਼ਾਹ ਜੀ ਕਹਿੰਦੇ ਕਰ ਸੋ ਕੀਰਤ ਧਰਮ ਕਮਾਇਆ, ਉਹ ਧਰਮ ਨੂੰ ਕਮਾਉਣਾ ਕਰਦੇ ਹਨ। ਆਪਣੇ ਜ਼ਿੰਦਗੀ ਦੇ ਸਵਾਸਾਂ ਨਾਲ ਜਿਵੇਂ ਅਸੀਂ ਬਾਹਰਲੀ ਕਮਾਈ ਕਰਦੇ ਹਾਂ, ਧਨ ਇਕੱਠਾ ਕਰਦੇ ਹਾਂ, ਬਾਹਰਲੇ ਧੰਦਿਆਂ ਵੱਲ ਜ਼ਿਆਦਾ ਭੱਜਦੇ ਹਾਂ, ਤੇ ਪਰ ਉਹ ਧਰਮ ਨੂੰ ਕਮਾਉਂਦੇ ਹਨ। ਧਰਮ ਨੂੰ ਕਮਾਉਣਾ ਉਹ ਮਹਾਰਾਜ ਦੇ ਗੁਣਾਂ ਦੇ ਨਾਲ ਕਮਾਇਆ ਜਾਂਦਾ ਹੈ। ਔਗਣਾਂ ਨੂੰ ਛੱਡ ਕੇ ਗੁਣਾਂ ਨੂੰ ਧਾਰਨ ਕਰਕੇ, ਸੰਤੋਖ ਧੀਰਜ ਧਾਰਨ ਕਰਕੇ ਧਰਮ ਕਮਾਇਆ ਜਾਂਦਾ। ਕੋਈ ਬਣਾਉਟੀ ਭੰਨ ਥੋੜ੍ਹਾ ਕਿ ਬਾਹਰੋਂ ਧਰਮੀ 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 ਕਹਿ ਕੇ ਅਸੀਂ ਧਰਮੀ ਬਣ ਜਾਵਾਂਗੇ। ਨਹੀਂ ਪਿਆਰਿਓ, ਵਿਖਾਵਾ ਨਹੀਂ, ਅੰਦਰੋਂ ਧਰਮ ਕਮਾਇਆ ਜਾਂਦਾ ਹੈ। ਤੇ ਮਹਾਰਾਜ ਨੇ ਤਾਂ ਚੋਣ ਹੀ ਇੱਥੋਂ ਕੀਤੀ, ਦਇਆ ਧਰਮ। ਦੇਖੋ ਮਹਾਰਾਜ ਨੇ ਦਇਆ ਧਰਮ ਸਾਰਾ ਕੁਝ ਇਕੱਠਾ ਕੀਤਾ ਤੇ ਤਾਂ ਪੰਜਾਂ ਪਿਆਰਿਆਂ ਦੀ ਚੋਣ ਹੋਈ। ਦਇਆ ਆਈ, ਧਰਮ ਆਈ, ਦਇਆ ਸਿੰਘ ਜੀ ਆਏ, ਧਰਮ ਸਿੰਘ ਜੀ ਆਏ, ਹਿੰਮਤ ਸਿੰਘ ਜੀ ਆਏ, ਮੋਹਕਮ ਸਿੰਘ ਜੀ ਆਏ, ਸਾਹਿਬ ਸਿੰਘ ਜੀ ਆਏ। ਤਾਂ ਹੀ ਧਰਮ ਪੰਜਾਂ ਦੇ ਇਕੱਠੇ ਹੋਣ ਨਾਲ ਇਹ ਪੰਜ ਮੰਡੇ ਦੇ ਅੰਦਰ ਗੁਣ ਹੋਣੇ ਚਾਹੀਦੇ ਹਨ। ਪੰਜਾਂ ਦੇ ਨਾਂ ਦੇ ਵਿੱਚ ਹੀ ਗੁਣ ਹਨ। ਦੇਖੋ ਨਾਂ ਦੀ ਇੰਨੀ ਵੱਡੀ ਵਿਆਖਿਆ ਬਣ ਜਾਂਦੀ ਪੰਜ ਪਿਆਰਿਆਂ ਦੇ। ਪੰਜਾਂ ਦੇ ਨਾਵਾਂ ਦੇ ਵਿੱਚ ਹੀ ਇਹ ਨਾਂ ਦੇ ਗੁਣ ਹਿਰਦੇ ਵਿੱਚ ਇਹ ਮਨੁੱਖ ਦੇ ਜਦੋਂ ਹੁੰਦੇ ਹਨ ਇਹ ਪੰਜ ਗੁਣ, ਤਾਂ ਮਨੁੱਖ ਧਰਮੀ ਬਣਦਾ। ਤੇ ਮਹਾਰਾਜ ਜੀ ਇੱਥੇ ਕਹਿੰਦੇ ਨੇ ਧਰਮ ਦੀ ਕਮਾਈ ਕਰਦਾ, ਉਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਉਹ ਦੁਨੀਆ ਦੇ ਉਹਦੇ ਬੰਧਨ ਪਿਆਰਿਓ ਟੁੱਟ ਜਾਂਦੇ ਹਨ। ਉਹ ਬੰਧਨਾਂ ਦੀਆਂ ਜੰਜੀਰਾਂ ਜਿਹੜੀਆਂ ਸਾਡੇ ਗਲ ਵਿੱਚ ਪਈਆਂ ਹਨ, ਜਿਹੜੀਆਂ ਸਾਨੂੰ ਉਧਰ ਜਾਣ ਨਹੀਂ ਦਿੰਦੀਆਂ। ਤੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਦੀਆਂ ਜੰਜੀਰਾਂ ਤੋੜਦੇ ਹਨ ਮਹਾਰਾਜ, ਉਹ ਬੰਧਨ ਤੋੜ ਦਿੰਦੇ ਹਨ। ਅੰਨ ਪਾਣੀ ਥੋੜਾ ਖਾਇਆ। ਅਸੀਂ ਖਾਂਦੇ ਹਾਂ ਸਵਾਦ ਵਾਸਤੇ, ਜੀਭਾ ਦੇ ਆਨੰਦ ਵਾਸਤੇ ਅਸੀਂ ਬਹੁਤਾ ਖਾਂਦੇ ਹਾਂ ਨਾ। ਤੇ ਮਹਾਰਾਜ ਜੀ ਕਹਿੰਦੇ ਪਰ ਉਹ ਖਾਂਦੇ ਹਨ ਸਰੀਰ ਨੂੰ ਚਲਾਉਣ ਵਾਸਤੇ। ਅੰਨ ਥੋੜਾ ਪਾਣੀ ਥੋੜਾ। ਮਹਾਰਾਜ ਜੀ ਕਹਿੰਦੇ ਅੰਨ ਵੀ ਥੋੜਾ ਖਾਂਦੇ ਹਨ, ਪਾਣੀ ਵੀ ਥੋੜਾ। ਮਹਾਰਾਜ ਜੀ ਕਹਿੰਦੇ ਉਹ ਸਰੀਰ ਨੂੰ ਚਲਾਉਣ ਵਾਸਤੇ ਉਹਨਾਂ ਦਾ ਅੰਨ ਪਾਣੀ ਹੁੰਦਾ। ਦੇਖਦੇ ਹਨ ਭਲੇ ਪੁਰਸ਼, ਗੁਰਮੁਖ ਪੁਰਸ਼ ਭਾਵੇਂ ਕਈ ਵਾਰੀ ਕਈ ਕਈ ਦਿਨ ਪ੍ਰਸ਼ਾਦਾ ਨਹੀਂ ਛਕਦੇ। ਗੁਰੂ ਨਾਨਕ ਮਹਾਰਾਜ ਜੀ ਦੇਖੋ ਕਈ ਕਈ ਦਿਨ ਪ੍ਰਸ਼ਾਦਾ ਨਹੀਂ ਸੀ ਛਕਦੇ ਤੇ ਮਰਦਾਨਾ ਦੁਖੀ ਹੋ ਜਾਂਦਾ ਸੀ। ਕਹਿੰਦੇ ਮਹਾਰਾਜ ਤੁਸੀਂ ਤਾਂ ਪੌਣਹਾਰੀ ਹੋ, ਪ੍ਰਸ਼ਾਦਾ ਹੀ ਨਹੀਂ ਛਕਦੇ, ਮੈਨੂੰ ਭੁੱਖ ਲੱਗ ਜਾਂਦੀ ਹੈ, ਮੈਨੂੰ ਵੀ ਨਾਲ ਭੁੱਖਿਆ ਮਾਰ ਦਿਓ, ਮੈਨੂੰ ਕੁਝ ਛਕਾ ਦਿਓ। ਤੇ ਮਹਾਰਾਜ ਨੇ ਕੌੜ ਤੁੰਬੇ ਦੇਖੋ ਜ਼ਹਿਰ ਦੇ, ਮਰਦਾਨਾ ਜੀ ਕਹਿੰਦੇ ਜੀ ਛਕ ਲੈਂਦੇ ਆ। ਮਹਾਰਾਜ ਜੀ ਕਹਿੰਦੇ ਨਾਲ ਨਹੀਂ ਬੰਨਣੇ। ਮਰਦਾਨਾ ਜੀ ਸਨ, ਉਹ ਅੱਕਾਂ ਨੂੰ ਤੁੰਬੇ ਲੱਗਦੇ ਨੇ ਛੋਟੇ ਛੋਟੇ ਤੁੰਬੀਆਂ, ਉਹ ਜ਼ਹਿਰ ਹੁੰਦਾ ਹੈ। ਤੇ ਤੁੰਬੀਆਂ ਲੱਗੀਆਂ ਸੀ, ਆਲੇ ਦੁਆਲੇ ਜੰਗਲ ਸੀ, ਕੁਝ ਵੀ ਨਹੀਂ ਸੀ। ਮਰਦਾਨਾ ਜੀ ਕਹਿੰਦੇ ਮਹਾਰਾਜ ਜੀ ਮੈਂ ਤਾਂ ਚੱਲ ਨਹੀਂ ਸਕਦਾ, ਸਰੀਰ ਮੇਰਾ ਸਾਥ ਨਹੀਂ ਦੇ ਰਿਹਾ, ਭੁੱਖ ਬਹੁਤ ਲੱਗੀ ਹੈ।
ਤੇ ਮਹਾਰਾਜ ਜੀ ਦੇਖੋ ਬਾਣੀ ਪੜ੍ਹ ਕੇ ਹੀ ਭੁੱਖ ਤਾਰ ਲੈਂਦੇ ਸੀ। ਜਦੋਂ ਬਾਣੀ ਆਉਣੀ, ਕਹਿੰਦੇ ਮਰਦਾਨਿਆ ਰੁਬਾਬ ਛੇੜ, ਬਾਣੀ ਆਈ ਹੈ। ਤੇ ਸਾਧ ਸੰਗਤ ਜੀ, ਉਹ ਬਾਣੀ ਪੜ੍ਹ ਕੇ ਉਹਨਾਂ ਦੀ ਭੁੱਖ ਨਿਵਰਤੀ ਹੋ ਜਾਂਦੀ ਸੀ। ਤੇ ਮਰਦਾਨਾ ਜੀ ਨੂੰ ਕਹਿੰਦੇ ਆਹ ਕੌੜ ਤੁੰਬੇ ਨੇ ਛਕ ਲੈ ਭਾਈ। ਕਹਿੰਦੇ ਪਰ ਇਹ ਨਾ ਹੋਏ ਕਿਤੇ ਲਾਲਚ ਕਰ ਲੈ, ਨਾਲ ਬੰਨ੍ਹਣੇ, ਨਾਲ ਨਹੀਂ ਬੰਨ੍ਹਣੀ, ਇਹ ਜ਼ਹਿਰ ਹੈ। ਤੇ ਮਰਦਾਨਾ ਜੀ ਨੇ ਛਕੇ, ਦੇਖੋ ਮਹਾਰਾਜ ਦੀ ਕਿਰਪਾ ਨਾਲ ਉਹੀ ਦੇਖੋ ਫਲ ਬਣ ਗਏ ਅੱਕ ਦੇ ਤੁੰਬੇ। ਛਕ ਲਏ, ਪਰ ਮਰਦਾਨਾ ਜੀ ਨੇ ਲਾਲਚ ਕਰਕੇ ਨਾਲ ਬੰਨ੍ਹ ਲਏ। ਨਾਲ ਬੰਨ੍ਹ ਲਏ ਕਿ ਰਸਤੇ 'ਚ ਫੇਰ ਕਿਤੇ ਭੁੱਖ ਲੱਗੀ, ਮਹਾਰਾਜ ਨੇ ਤਾਂ ਕਹਿਣਾ ਨਹੀਂ, ਆਪੀ ਚੋਰੀ ਛਕ ਲਾਂਗੇ। ਤੇ ਮਹਾਰਾਜ ਜੀ ਨੂੰ ਪਤਾ ਸੀ ਕਿ ਇਹ ਲਾਲਚ ਕਰੇਗਾ। ਤੇ ਰਸਤੇ ਵਿੱਚ ਜਦੋਂ ਖਾਧੇ, ਉਹ ਜ਼ਹਿਰ ਬਣ ਗਿਆ, ਪੇਟ ਆਫਰ ਗਿਆ ਤੇ ਪਲਸੇਟੇ ਮਾਰੇ ਮਰਦਾਨਾ ਜੀ। ਮਹਾਰਾਜ ਜੀ ਕਹਿੰਦੇ ਭਾਈ ਅਸੀਂ ਤੈਨੂੰ ਕਿਹਾ ਸੀ ਤੂੰ ਨਾਲ ਨਾ ਬੰਨ੍ਹੀਂ, ਚੋਰੀ ਨਾ ਕਰੀਂ, ਇਹ ਜ਼ਹਿਰ ਹੈ, ਪਰ ਤੂੰ ਫਿਰ ਵੀ ਮੁੜਿਆ ਨਹੀਂ, ਨਾਲ ਬੰਨ੍ਹ ਲਏ। ਤੇ ਕਹਿੰਦੇ ਇਹ ਤਾਂ ਜ਼ਹਿਰ ਸੀ। ਤੇ ਫਿਰ ਮਹਾਰਾਜ ਜੀ ਦੇਖੋ ਬਚਾਉਂਦੇ ਵੀ ਸੀ ਉੱਥੇ, ਮਿੱਤਰ ਸੀ, ਭਰਾ ਸੀ, ਭਰਾ ਵਾਲਾ ਰਿਸ਼ਤਾ ਸੀ ਆਪਸ ਦੇ ਵਿੱਚ। ਕਿਉਂਕਿ ਮਹਾਰਾਜ ਜੀ ਕਹਿੰਦੇ ਤੁਹਾਡੇ ਤੋਂ ਬਿਨਾਂ ਮੇਰੇ ਧਾਨਾ ਮੇਰਾ ਸਰਦਾ ਹੈ, ਕਿਉਂਕਿ ਤੁਸੀਂ ਤਾਰ ਵਜਾਉਂਦੇ ਹੋ, ਤੁਸੀਂ ਰਬਾਬ ਵਜਾਉਂਦੇ ਹੋ, ਤਾਂ ਅਸੀਂ ਬਾਣੀ ਦਾ ਆਨੰਦ ਲੈਂਦੇ ਹਾਂ, ਰਸ ਲੈਂਦੇ ਹਾਂ। ਤੇ ਮਰਦਾਨੇ ਨੂੰ ਦੇਖੋ ਬੜੀ ਵਾਰੀ ਬਚਾਇਆ ਮਹਾਰਾਜ ਨੇ। ਉਹਦੇ ਬਚਾਉਣ ਦੇ ਵਿੱਚ ਵੀ ਦੇਖੋ ਕਿਸੇ ਦਾ ਭਲਾ ਕਰ ਦਿੰਦੇ ਸੀ ਮਹਾਰਾਜ। ਬਲੀ ਕੰਧਾਰੀ ਤੋਂ ਬਚਾਇਆ, ਕੌਡੇ ਰਾਖਸ਼ ਤੋਂ ਬਚਾਇਆ, ਉੱਥੇ ਕੌੜ ਤੁੰਬੇ ਖਾਧੇ, ਉੱਥੇ ਬਚਾਇਆ। ਦੇਖੋ ਉੱਥੇ ਭੇਡੂ ਬਣਾਤਾ। ਉਸ ਦੇਸ਼ 'ਚ ਗਏ ਨਾ ਜਿੱਥੇ ਕਾਲੇ ਇਲਮ ਬਹੁਤ ਜ਼ਿਆਦੇ ਸੀ, ਜਨਾਨੀਆਂ ਜਿਹੜੀਆਂ ਉਹ ਵੀ ਬੰਦਿਆਂ ਨੂੰ, ਲੋਕਾਂ ਨੂੰ, ਆਉਂਦੇ ਜਾਂਦਿਆਂ ਨੂੰ ਭੇਡੂ, ਕਿਸੇ ਨੂੰ ਗਧਾ ਬਣਾ ਦੇਣਾ, ਕਿਸੇ ਨੂੰ ਕੁਝ ਬਣਾ ਦੇਣਾ, ਮਰਦਾਨੇ ਨੂੰ ਵੀ ਬਣਾਤਾ। ਤੇ ਉੱਥੇ ਵੀ ਮਹਾਰਾਜ ਨੇ ਬਚਾਇਆ, ਉਹਨਾਂ ਦਾ ਹੰਕਾਰ ਤੋੜਿਆ, ਉਹਨਾਂ ਦੇ ਕਾਲੇ ਇਲਮਾਂ ਨੂੰ ਖਤਮ ਕਰਤਾ ਮਹਾਰਾਜ ਨੇ। ਇਹ ਅਨੇਕਾਂ ਹੀ ਜਗ੍ਹਾ ਤੇ ਮਹਾਰਾਜ ਜੀ ਰਕਸ਼ਾ ਕੀਤੀ, ਉੱਥੇ ਭਲਾ ਕਰਦੇ ਸੀ ਪਾਤਸ਼ਾਹ ਜੀ, ਕਿਉਂਕਿ ਉਹਨਾਂ ਦਾ ਪ੍ਰਕਾਸ਼ ਹੀ ਭਲੇ ਵਾਸਤੇ ਹੋਇਆ, ਦੁਨੀਆ ਨੂੰ ਪਾਪਾਂ ਤੋਂ ਬਚਾਉਣ ਵਾਸਤੇ, ਇਹ ਹੰਕਾਰ ਨੂੰ ਤੋੜਨ ਵਾਸਤੇ। ਇੱਥੇ ਵੀ ਮਹਾਰਾਜ ਜੀ ਉਹੀ ਗੱਲ ਕਰਦੇ ਨੇ। ਦੂਜੇ ਪਾਤਸ਼ਾਹ ਜੀ ਕਹਿੰਦੇ ਅਸੀਂ ਸਾਰੀ ਜ਼ਿੰਦਗੀ ਰੋਗ ਤੋਂ ਨਿਵਰਤੀ ਨਹੀਂ ਪਾ ਸਕਦੇ। ਇਹਦਾ ਮਹਾਰਾਜ ਜੀ ਕਹਿੰਦੇ ਇਲਾਜ ਤਾਂ ਹੈ, ਪਰ ਅਸੀਂ ਇਲਾਜ ਕਰਦੇ ਹੀ ਨਹੀਂ, ਅਸੀਂ ਉਹ ਢੰਗ ਹੀ ਨਹੀਂ ਜਾਣਦੇ ਇਲਾਜ ਕਰਨ ਦਾ, ਉੱਧਰ ਤੁਰਦੇ ਹੀ ਨਹੀਂ। ਜਿਵੇਂ ਕੋਈ ਵੱਡੀ ਬਿਮਾਰੀ ਹੁੰਦੀ, ਉਹਨਾਂ ਦਾ ਇਲਾਜ ਹੁੰਦਾ ਸਾਰੀਆਂ ਬਿਮਾਰੀਆਂ ਦਾ, ਪਰ ਸਾਨੂੰ ਪਤਾ ਨਹੀਂ ਹੁੰਦਾ, ਸਮੇਂ ਸਿਰ ਉਹ ਇਲਾਜ ਨਹੀਂ ਹੁੰਦਾ, ਉਹ ਬਿਮਾਰੀ ਵੱਧ ਜਾਂਦੀ। ਇਸੇ ਤਰ੍ਹਾਂ ਹੀ ਆਤਮਾ ਦੇ ਰੋਗ ਹਨ, ਇਹਦਾ ਸਮੇਂ ਸਿਰ ਜਦੋਂ ਇਲਾਜ ਨਹੀਂ ਹੁੰਦਾ, ਇਹ ਮਰਨ ਤੱਕ ਨਾਲ ਜਾਂਦੇ ਹਨ, ਐਸੇ ਰੋਗ ਹਉਮੈ ਵਰਗੇ। ਤੇ ਮਹਾਰਾਜ ਜੀ ਕਹਿੰਦੇ ਇੱਕੋ ਹੀ ਭਾਈ ਇਲਾਜ ਹੈ, ਕਹਿੰਦੇ ਉਹਦਾ ਕੀਰਤ ਕਰਨੀ, ਉਹਦਾ ਜਸ ਗਾਣਾ, ਉਹੀ ਮਹਾਰਾਜ ਜੀ ਕਹਿੰਦੇ ਕਮਾਈ ਧਰਮ ਦੀ ਕਰਦੇ ਹਨ। ਉਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਇਹ ਮਹਾਰਾਜ ਜੀ ਕਹਿੰਦੇ ਗੁਰਮੁਖ ਜਨ ਸੰਤੋਖੀ ਲੋਕ ਮਹਾਰਾਜ ਜੀ ਕਹਿੰਦੇ ਜੀਣ ਵਾਸਤੇ ਖਾਂਦੇ ਹਨ ਕਿ ਸਰੀਰ ਚੱਲਦਾ ਰਹੇ। ਓਨਾ ਕੁ ਭੋਜਨ ਛਕਦੇ ਹਨ ਕਿ ਸਰੀਰ ਜਿੰਦਾ ਰਹੇ, ਓਨਾ ਕੁ ਜਲ ਛਕਦੇ ਹਨ ਕਿ ਸਰੀਰ ਜਿੰਦਾ ਰਹੇ। ਉਹਨਾਂ ਦਾ ਸਵਾਦਾਂ ਨਾਲ, ਜੀਭਾ ਦੇ ਰਸ ਨਾਲ, ਲਾਲਚ ਨਾਲ ਕੋਈ ਲੈਣ ਦੇਣ ਨਹੀਂ। ਤੂੰ ਬਖਸ਼ੀਸੀ ਅਗਲਾ ਨਿਤ ਦੇਵੈ ਚੜੇ ਸਵਾਇਆ। ਉਹਦੀ ਜਦੋਂ ਬਖਸ਼ ਹੁੰਦੀ ਹੈ, ਉਹ ਬਖਸ਼ਿਸ਼ ਕਰ ਦਿੰਦਾ। ਤੇ ਮਹਾਰਾਜ ਜੀ ਕਹਿੰਦੇ ਇਹੀ ਰਸਤਾ ਹੈ, ਇਹੀ ਮਾਰਗ ਹੈ। ਤੂੰ ਬਖਸ਼ੀਸੀ ਅਗਲਾ ਨਿਤ ਦੇਵੇ ਚੜੇ ਸਵਾਇਆ। ਮਹਾਰਾਜ ਜੀ ਕਹਿੰਦੇ ਜਦੋਂ ਤੂੰ ਬਖਸ਼ਿਸ਼ ਕਰ ਦਿੰਦਾ, ਤੇ ਮਹਾਰਾਜ ਜੀ ਕਹਿੰਦੇ ਫਿਰ ਮਨੁੱਖ ਦੀ ਇਹ ਰੋਗ ਜਿਹੜਾ ਲਹਿ ਜਾਂਦਾ, ਉਤਰ ਜਾਂਦਾ ਹੈ। ਵਡਿਆਈ ਵੱਡਾ ਪਾਇਆ। ਮਹਾਰਾਜ ਜੀ ਕਹਿੰਦੇ ਉਹਦੀਆਂ ਵਡਿਆਈਆਂ ਕਰਨ ਨਾਲ ਉਹ ਵੱਡੇ ਨੂੰ ਪ੍ਰਾਪਤ ਕਰੀਦਾ, ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਉਹਦੀ ਵਡਿਆਈ, ਉਹਦੇ ਗੁਣ ਗਾਉਣ ਦੇ ਨਾਲ ਹੀ ਉਹਦੀ ਪ੍ਰਾਪਤੀ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਸ਼ਲੋਕ ਸੰਪੂਰਨ ਹੁੰਦਾ ਸਤਵਾਂ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।